ਕਲਾਕਾਰਾਂ ਨੇ, ਸਾਡਿਆਂ ਨੇ, ਸਿੰਗਰਾਂ ਨੇ ਬੜਾ ਉਛਾਲਿਆ ਜੱਟ ਨੂੰ ਵੀ ਜੱਟ ਥਾਰ ਰੱਖਦਾ ਹੈ, ਜੱਟ ਬੁਲਟ ਦੇ ਪਟਾਕੇ ਪਾਉਂਦਾ ਹੈ, ਜੱਟ ਉੱਥੇ ਫਾਇਰ ਕਰਦਾ ਜਿੱਥੇ ਪਾਬੰਦੀ ਹੁੰਦੀ ਹੈ। ਅੱਜ ਉਹ ਸਿੰਗਰ ਤੁਹਾਡਾ ਪਤਾ ਲੈਣ ਆਏ ਜਿਨ੍ਹਾਂ ਨੂੰ ਸੁਣਦੇ ਹੋ?
ਮੈਂ ਨਾ ਜ- ਉਹ ਉਹ ਹੁੰਦੀ ਆ ਪਬਲਿਸਿਟੀ ਉਹਨਾਂ ਵਾਸਤੇ, ਇਹ ਆ ਵੀ ਜੱਟ ਦਾ ਨਾਂ ਲੈ ਕੇ ਆਪਦਾ ਗਾਣਾ ਚਲਾਉਣ ਦੀ ਗੱਲ, ਜਿਵੇਂ ਵੀ ਇਹ ਸਾਡੀ ਉਹਨਾਂ ਦੀ ਟੀ ਆਰ ਪੀ ਆ, ਵੀ ਉਹਨਾਂ ਇਹ ਵੀ ਅਸੀਂ ਜੱਟ ਦਾ ਨਾਂ ਲਵਾਂਗੇ ਤੇ ਸਾਡਾ ਗਾਣਾ ਜ਼ਿਆਦਾ ਚੱਲੂਗਾ।
ਹਾਂ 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 ਹਾਂ
ਉਹ ਜੱਟ ਨੂੰ ਇਹ ਇਸਤੇਮਾਲ ਹੀ ਕਰਦੇ ਆਗੇ, ਜੱਟ ਨੂੰ ਇੱਥੇ ਆ ਕੇ ਵੇਚ ਲੈਣ।
ਆ, ਕੋਈ ਨਹੀਂ ਆਇਆ ਪਿਛਲੇ ਵਾਰੀ ਵੀ ਕੋਈ ਨਹੀਂ ਆਇਆ।
ਹੁਣ ਹੁਣ ਇੱਥੇ ਆ ਨਾ, ਹੁਣ ਇੱਥੇ ਦਰਿਆ ਦੀ ਮਾਰ ਵੱਜ ਗਈ ਆ, ਬਾਰਿਸ਼ ਹੋਈ ਇੰਨੀ, ਜਿਹੜੇ ਨੀਵੇਂ ਥਾਂ ਵਾ ਢੰਨ ਢਾਇਆ ਦੇ ਨਾਲ ਜਿਹੜੀ ਢੰਨ ਪਾਸੇ ਆਸੇ, ਉੱਥੇ ਵੀ ਲੋਕਾਂ ਦੇ ਕਈ ਥਾਈਂ ਜ਼ਿਆਦਾ ਨੀਵਾਂ ਥਾਂ ਨਾ, ਬਿਲਕੁਲ ਝੋਨੇ ਖਤਮ ਹੋ ਗਏ ਆ।
ਹਾਂ ਹੂੰ ਜੀ। ਹੁਣ ਕੀ ਮੰਗ ਕਰਦੇ ਹੋ, ਮੰਗ ਕੀ ਕਰਦੇ ਹੋ?
ਮੂੰਹ ਚੋਂ ਬੁਰ ਮੰਗ ਇਹੀ ਆ ਵੀ ਹੁਣ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਹੁਣ ਜਿਨ੍ਹਾਂ ਦੇ ਬਰਬਾਦ ਹੋਈਆਂ ਫਸਲਾਂ, ਉਹਨਾਂ ਨੂੰ ਮਿਲੇ ਮੁਆਵਜ਼ਾ ਮਿਲੇ।
ਹੂੰ ਹੂੰ
ਉਹਨਾਂ ਦੇ ਮੰਨ ਲਓ ਵੀ ਡੰਗਰ ਆ, ਮਾਲ ਡੰਗਰ ਆ ਜਾਂ ਕੁਛ ਵੀ ਆ, ਹੁਣ ਵੀ ਡਾਕਟਰਾਂ ਦੇ ਤੋਂ ਕੋਈ ਇਲਾਜ ਵੀ ਮਾੜਾ ਮੋਟਾ, ਜਿਵੇਂ ਡੰਗਰਾਂ ਦੀ ਸਰਕਾਰੀ ਸੁਵਿਧਾ ਮਿਲਣੀ ਚਾਹੀਦੀ ਆ।
ਘਰ ਢੈਂਦਾ। ਹੂੰ
ਵੀ ਹੁਣ ਇਹ ਆ ਵੀ ਪਾਣੀ ਆਇਆ ਵਾ, ਇਹਦੇ ਨਾਲ ਬਿਮਾਰੀ ਦਾ ਵੀ ਡਰ ਹੁੰਦਾ, ਤੇ ਇਹ ਆ ਵੀ ਉਹਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹ ਸਾਰੇ ਬੰਦੋਬਸਤ ਕੀਤੇ ਜਾਣ।
ਬਿਲਕੁਲ। ਕੁਝ ਲੋਕ ਨਾ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ, ਕੋਈ ਰਾਸ਼ਨ ਲੈ ਕੇ, ਕੋਈ ਪਾਣੀ ਦੀਆਂ ਬੋਤਲਾਂ।
ਹਾਂਜੀ,
ਇੰਨਾ ਕੁ ਜ਼ਰੂਰ ਸਾਡੇ ਮਾਧਿਅਮ ਦੱਸ ਦਿਓ ਵੀ ਇੱਥੇ ਕਿਹੜੀਆਂ ਚੀਜ਼ਾਂ ਦੀ ਲੋੜ ਆ ਜਿਹੜੀਆਂ ਸਮਾਜ ਸੇਵੀ ਲੋਕ ਲੈ ਕੇ ਪਹੁੰਚਣ।
ਇੱਥੇ ਤੇ ਜਿਵੇਂ ਮੰਨ ਲਓ ਜਿਹੜੇ ਘਰ ਵਾਲਿਆਂ ਦੀ ਜੇ ਚਾਹੀਦੀ ਲੋੜ ਵਰਤੋਂ ਦੀ, ਪਾਣੀ ਹੋ ਗਿਆ, ਰਾਸ਼ਨ ਹੋ ਗਿਆ, ਤੇ ਇੱਕ ਪਸ਼ੂਆਂ ਦਾ ਚਾਰਾ ਹੋ ਗਿਆ।
ਹਾਂ ਹਾਂ
ਚਲੋ ਵੀ ਪੱਠੇ ਵੀ ਬਰਬਾਦ ਹੋ ਗਏ ਲੋਕਾਂ ਦੇ, ਤੇ ਚਲੋ ਕੁਛ ਨਾ ਕੁਛ ਮਦਦ ਹੋ ਜੇ ਤੇ ਅਗਲੇ ਨੂੰ ਵੀ ਹੌਸਲਾ ਹੁੰਦਾ।
ਹਾਂ ਹਾਂ ਜੀ ਜੀ।